Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡਾ Special ਬੱਚਿਆਂ ਦਾ ਸਕੂਲ ਆ ਜੀ, ਤੇ ਇਸ ਸਕੂਲ ਦੇ ਵਿੱਚ ਬੱਚਿਆਂ ਨੂੰ, ਬੱਚੇ ਜ਼ਰੂਰੀ ਨਹੀਂ ਵੀ ਉਹ ਉਮਰ ਦੇ ਹਿਸਾਬ ਨਾਲ ਹੋਣ। ਸਾਡੇ ਕੋਲੇ ਲਖੀਆ ਮਾਤਾ ਵਰਗੇ ਬੱਚੇ ਵੀ ਨੇ ਜਿਹੜੇ ਆਪ ਸੱਤਰ ਸੱਠ ਸੱਤਰ ਸਾਲ ਦੀ ਉਮਰ ਦੇ ਨੇ, ਤੇ ਬਸ ਉਹਨਾਂ ਦੀ ਪੜ੍ਹਨ ਦੀ ਇੱਛਾ ਸ਼ਕਤੀ ਚਾਹੀਦੀ। ਲਖੀਆ ਮਾਤਾ ਰੋਜ਼ ਸਕੂਲ ਆਉਂਦੀ ਹੈ।
Anti clockwise, ਬਾਹਰ ਨੂੰ, open, open, close, open, close.
ਇਸੇ ਤਰ੍ਹਾਂ ਹਰ ਰੋਜ਼ ਉੱਥੇ ਚਲੋ ਲਾਈਨ 'ਚ। ਸਾਰਿਆਂ ਨੇ ਹੁਣ ਆਪੋ ਆਪਣੀਆਂ ਕਲਾਸਾਂ ਦੇ ਵਿੱਚ ਚਲੇ ਜਾਣਾ ਜੀ ਬੱਚਿਆਂ ਨੇ। ਕਿਸੇ ਬੱਚੇ ਦੀ ਸਪੀਚ ਥੈਰੇਪੀ ਹੋ ਰਹੀ ਹੈ ਜਿਹੜੇ ਬੋਲਦੇ ਘੱਟ ਆ, ਕਿਸੇ ਬੱਚੇ ਦੀ ਫਿਜ਼ੀਓਥੈਰੇਪੀ ਹੁੰਦੀ ਹੈ ਜਿਹੜੇ ਪ੍ਰੋਪਰ ਚੱਲ ਨਹੀਂ ਪਾ ਰਹੇ ਜਾਂ ਉਹਨਾਂ ਦੇ ਹੱਥ ਪੈਰ ਸਿੱਧੇ ਨਹੀਂ ਹੈਗੇ, ਜਿਵੇਂ ਤੁਸੀਂ ਦੇਖਦੇ ਹੋ ਨਾ। ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ, ਚੱਲ ਚੱਲ ਲਾਈਨ 'ਚ ਚੱਲ, ਲਾਈਨ 'ਚ ਚੱਲ, ਲਾਈਨ 'ਚ। ਜਿਵੇਂ ਦੇਵਾ ਜਾਂਦਾ ਹਨਾ, ਤੁਰ ਨਹੀਂ ਪਾ ਰਿਹਾ ਪ੍ਰੋਪਰ, ਤੇ ਇਹਦੀ ਫਿਜ਼ੀਓਥੈਰੇਪੀ ਹੋ ਰਹੀ ਆ। ਜਿਵੇਂ ਇਹ ਫੌਜੀ ਆ, ਬੋਲ ਨਹੀਂ ਸਕਦਾ ਇਹ, ਇਹਦੀ ਸਪੀਚ ਥੈਰੇਪੀ ਹੁੰਦੀ ਆ। ਫਿਰ ਇਹਨਾਂ ਦੀਆਂ Activities ਹੁੰਦੀਆਂ, ਫਿਰ ਇਹਨਾਂ ਦੇ ਬਿਹੇਵੀਅਰ ਤੇ ਕੰਮ ਹੁੰਦਾ। ਇਹ ਸਾਡੇ ਜਿਹੜੇ ਟੀਚਰਸ ਨੇ ਇਹ ਬੱਚਿਆਂ ਨੂੰ। ਹਾਂ ਦੇਵਾ, ਠੀਕ ਆ, ਠੀਕ। ਕੀ ਹਾਲ ਨੇ ਦੇਵਾ? ਠੀਕ ਆ, ਠੀਕ ਆ। ਤੂੰ ਲਿਖਿਆ ਸੀ ਬਾਈ ਜੀ ਨੂੰ ਦੇਣਾ ਘੜੀ ਤੇ ਰੇਡੀਓ ਦੇ ਦਿਓ ਦੇਵਾ ਨੂੰ ਦੀ ਘੜੀ ਰੱਬ ਦੇ ਨੇ ਲੈ ਲਈ ਹੈ। ਕੋਈ ਨਾ, ਦੇ ਦੂੰਗਾ, ਦੇ ਦੂੰਗਾ, ਦੇ ਦੂੰਗਾ। ਠੀਕ ਆ, ਲੈ ਲਈ, ਚੱਲ। ਹਾਂ ਪੁੱਤ ਸਿਮਰਨ, ਠੀਕ ਹੈ।
ਮੈਂ ਕੱਲ ਰੋਈ
ਇਹ ਬੱਚੀ ਤੁਰਨ ਲੱਗ ਗਈ ਹੁਣ ਅੱਗੇ ਨਾਲੋਂ?
ਹਾਂਜੀ, ਕਾਫੀ।
ਹਾਂ, ਇਹ ਬੱਚੀ ਚੱਲ ਤੁਰ ਨਹੀਂ ਸਕਦੀ ਸੀ ਪਹਿਲਾਂ, ਤੇ ਹੁਣ ਤੁਸੀਂ ਦੇਖੋ ਕਦਮ ਪੁੱਟਣ ਲੱਗ ਗਈ ਆ। ਤੇ ਨਹੀਂ ਤਾਂ ਕਿੰਨੇ ਸਮੇਂ ਤੋਂ ਜਿਉਂ ਜੰਮੀ ਆ ਮੰਜੇ ਤੇ ਹੀ ਸੀ ਵਿਚਾਰੀ, ਤੇ ਮਾਂ ਪਿਓ ਛੱਡ ਕੇ ਚਲੇ ਗਏ, ਨਾਨੀ ਵੀ ਛੱਡ ਗਈ, ਭੂਆ ਵੀ ਛੱਡ ਗਈ। ਪਰ ਹੁਣ ਸਾਨੂੰ ਮੌਕਾ ਮਿਲਿਆ ਇਹਨਾਂ ਬੱਚਿਆਂ ਦੇ ਰਿਸ਼ਤੇਦਾਰ ਬਣਨ ਦਾ।
ਇਹ ਆਰਤੀ ਹੈ ਨਾ? ਆਰਤੀ ਹੈ ਸਾਡੀ ਇਹ। ਹਾਂ ਆਰਤੀ, ਠੀਕ ਹੈ ਬੇਟਾ, ਲੈ ਚੱਲੋ ਅੰਦਰ। ਤੇ ਨਾ ਸਾਡੇ ਜਿਹੜੇ ਬੱਚਿਆਂ ਦੇ ਕੇਅਰ ਟੇਕਰ ਨੇ, ਟੀਚਰ ਨੇ ਜਿਹੜੇ ਹਨਾ, ਇਹ ਸਾਰਾ ਦਿਨ ਬੱਚਿਆਂ ਨੂੰ ਪੜ੍ਹਾਉਂਦੇ ਨੇ। ਤੇ ਇਹ ਸਾਡੇ ਕਲਾਸਰੂਮ ਆ, ਇਹ ਅਸੀਂ ਹਜੇ ਸ਼ੁਰੂਆਤ ਹੀ ਕਰ ਰਹੇ ਹਾਂ। ਇੱਕ ਪ੍ਰਿੰਸੀਪਲ ਸਾਹਿਬ ਦਾ ਰੂਮ ਆ, ਮੈਡਮ ਪਰਮਜੀਤ ਕੌਰ ਪਾਸੀ ਦਾ। ਤੇ ਇਹ ਓ ਟੀ ਪੀ ਟੀ ਰੂਮ ਆ ਹਨਾ। ਇੱਥੇ ਬੱਚਿਆਂ ਦੇ ਸਾਰੇ ਤਰ੍ਹਾਂ ਦੇ ਮਤਲਬ ਬੱਚਿਆਂ ਦੀਆਂ ਐਕਸਰਸਾਈਜ਼ਾਂ ਹੁੰਦੀਆਂ ਇੱਥੇ। ਇੱਥੇ ਹੁਣ ਖਿਡੌਣੇ ਅਲੱਗ-ਅਲੱਗ ਤਰ੍ਹਾਂ ਦੀਆਂ ਥੈਰੇਪੀਜ਼ ਵਾਸਤੇ ਮਸ਼ੀਨਾਂ ਰੱਖੀਆਂ ਹੋਈਆਂ। ਤੇ ਹਾਂ ਠੀਕ ਹੈ ਨੀਰਜ, ਸਤਿ ਸ਼੍ਰੀ ਅਕਾਲ। ਨੀਰਜ ਕਿਵੇਂ ਪੁੱਤ, ਠੀਕ ਆ ਤੂੰ? ਕੋਈ ਨੀ, ਖੇਡਿਆ ਕਰ। ਅੱਛਾ, ਜਿਵੇਂ ਮੈਡਮ ਕਹਿੰਦੇ ਹੁੰਦੇ ਆ, ਆਖੇ ਲੱਗਿਆ ਕਰ ਮੈਡਮ ਦੇ। ਅੱਛਾ ਹਾਂ, ਮੈਡਮ ਦੀ ਗੱਲ ਮੰਨਿਆ ਕਰ। ਚਲੋ ਚਲੋ, ਮੈਡਮ ਦੀ ਗੱਲ ਮੰਨੋ। ਚਲੋ ਹੁਣ ਇਸ ਤਰ੍ਹਾਂ ਇਹਨਾਂ ਦਾ ਸਾਰਾ ਸ਼ਾਮ ਤੱਕ ਬੱਚਿਆਂ ਦਾ ਰੂਟੀਨ ਆ ਇਹ। ਇਹਦੇ ਵਿੱਚ ਦੀ ਖੇਡਣਾ, ਨਿਕਲਣਾ, ਉੱਪਰ ਦੀ ਤੁਰਨਾ ਹਨਾ। ਇਹ ਬੋਲਾਂ ਦੇ ਵਿੱਚ ਬੱਚਿਆਂ ਨੂੰ ਪਾ ਦਿੰਦੇ ਆ, ਫਿਰ ਬੋਲਾਂ ਦੇ ਨਾਲ ਬੱਚੇ ਖੇਡਦੇ ਆ। ਤੇ ਇੱਧਰ ਹੁਣ ਜਿਵੇਂ ਰੰਗਾਂ ਦੀ ਪਹਿਚਾਣ ਜਾਂ ਕੋਈ ਅਲੱਗ-ਅਲੱਗ, ਕੋਈ ਟ੍ਰਾਇੰਗਲ ਆ, ਕੋਈ ਰਾਊਂਡ ਆ, ਕੋਈ ਸਕੁਏਅਰ ਆ, ਕੋਈ ਫਰੂਟ ਆ, ਅਲੱਗ-ਅਲੱਗ ਚੀਜ਼ਾਂ ਹਨਾ, ਉਹਨਾਂ ਨੂੰ ਉਹਦੇ ਵਿੱਚ ਪਾਉਣਾ, ਉਹਦੀ ਸਮਝ। ਇਸ ਤਰ੍ਹਾਂ ਹੱਥ ਫੜ ਫੜ ਕੇ ਬੱਚਿਆਂ ਨੂੰ ਹੌਲੀ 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 ਸਿਖਾਇਆ ਜਾ ਰਿਹਾ ਵਾ, ਬੱਚਿਆਂ ਨੂੰ ਉਹ ਇੰਡੀਪੈਂਡੈਂਟ ਹੋ ਸਕਣ, ਇਸ ਕਾਬਲ ਹੋ ਸਕਣ ਉਹਦੇ ਵਾਸਤੇ। ਆ ਦੇਖੋ ਇਧਰ ਭੈਣ ਜੀ ਕੈਚ ਕਰਾਉਣਾ ਸਿਖਾ ਰਹੇ ਨੇ ਵੀ ਬਾਲ ਨੂੰ ਕੈਚ ਕਿੱਦਾਂ ਕਰਨਾ।
ਕਿਹੜਾ ਕਲਰ ਹੈ? Blue colour. Blue.
Blue. ਫੌਜੀਆ ਕਿਵੇਂ ਆ? ਓਏ ਜੀ, ਕੀ ਹਾਲ ਨੇ? ਠੀਕ ਆ? ਆ ਮੈਨੂੰ ਫੜਾ ਦੇ, ਜਾ ਕੇ ਕੈਚ ਕਰ ਬੋਲਾਂ। ਹਾਂ, ਫੋਨ ਬਾਅਦ ਸੁਣ ਲਈ, ਪਹਿਲਾਂ ਕੈਚ ਕਰ। ਚੱਲ ਉਹ ਬਾਲ ਕੈਚ ਕਰ, ਚੱਲ ਚੱਲ ਬਾਲ ਕੈਚ ਕਰ। ਹਾਂ ਲੈ ਲਈ, ਪਹਿਲਾਂ ਬਾਲ ਕੈਚ ਕਰ, ਪਹਿਲਾਂ ਬਾਲ ਕੈਚ ਕਰ। ਹੈਲੋ। ਇਹਨੇ ਐਂ ਫੋਨ ਕੰਨ ਨੂੰ ਲਾ ਕੇ ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ ਹੁੰਦਾ ਸੀ। ਇਹਨੂੰ ਕੋਈ ਗੱਤਾ ਮਿਲ ਜੇ, ਕੋਈ ਲੱਕੜ ਦਾ ਟੁਕੜਾ ਮਿਲ ਜੇ, ਇਹਨੇ ਐਂ ਕੰਨ ਨੂੰ ਫੋਨ ਵਾਂਗੂ ਲਾ ਕੇ ਤੁਰੇ ਫਿਰਨਾ ਹਨਾ। ਉਹਦਾ ਰੱਬ ਦੀਪ ਦੇਖੋ ਬਾਲ ਤੇ ਕਿਵੇਂ ਜੰਪ ਲਈ ਜਾਂਦਾ। ਹਾਂ ਰੱਬਾ। ਤੇ ਇੱਧਰ
ਫਿਰ ਕੈਚ।
ਪਿਆਰਾ ਸਾਡਾ ਥਰੋ ਕਰ ਰਿਹਾ, ਕੈਚ ਕਰ, ਕੈਚ ਕਰ, ਕੈਚ ਕੈਚ ਕਰ,
ਕੈਚ।
ਦੁਬਾਰਾ ਕਰ ਕੈਚ। ਹਾਂ ਫਿਰ ਹਮ, ਪਹਿਲਾਂ ਕੈਚ ਕਰਨਾ, ਫਿਰ Red ball.
Red colour, red ball. Throw ਕਰੋ, ਕੈਚ।
ਯੈਲੋ।
Blue ball, red ball pick ਕਰੋ, ਥਰੋ ਕਰੋ। Blue ball, throw. Next, yellow ball.
ਇਸ ਤਰ੍ਹਾਂ ਇਹ Classroom ਵੀ ਇਸੇ ਤਰ੍ਹਾਂ ਹੀ ਤਿਆਰ ਕੀਤਾ ਗਿਆ ਵਾ ਬੱਚਿਆਂ ਦੇ ਵਾਸਤੇ। ਮੋਟੀਵੇਸ਼ਨਲ ਤਸਵੀਰਾਂ ਜਾਂ ਕੁਛ ਥੋਟਸ ਲਿਖੇ ਗਏ ਨੇ, ਜੇ ਪੂਰਾ ਕਰਨਾ ਖਾਬਾਂ ਨੂੰ ਤਾਂ ਰੱਖਿਓ ਨਾਲ ਕਿਤਾਬਾਂ ਨੂੰ। ਜਿਵੇਂ ਇੱਥੇ ਬਣਾਈਆਂ ਹੋਈਆਂ ਚੀਜ਼ਾਂ, ਐਂਬੂਲੈਂਸ, ਸਾਈਕਲ, ਸਕੂਟਰ, ਕਾਰ, ਇਹ ਚੀਜ਼ਾਂ ਦੇਖ ਕੇ ਬੱਚੇ ਹੈ ਨਾ ਸਿੱਖਦੇ ਆ। ਇਸ ਤਰ੍ਹਾਂ ਹੀ ਇੱਧਰ ਵੀ ਕਲਾਸਰੂਮ ਆ ਜਿਹੜਾ, ਇੱਧਰ ਕਲਾਸਰੂਮ ਦੇ ਵਿੱਚ ਬੱਚਿਆਂ ਦੀਆਂ ਹੋਰ ਤਰ੍ਹਾਂ ਦੀਆਂ ਸਟੱਡੀਜ਼ ਹੋ ਰਹੀਆਂ ਜਿਹੜੀਆਂ ਕਰਵਾਈਆਂ ਜਾਂਦੀਆਂ। ਪਹਿਲਾਂ ਤਾਂ ਬੱਚਿਆਂ ਨੂੰ ਬੈਠਣਾ ਹੈ ਨਾ ਸਿੱਖਣਾ ਹੀ ਇਹ ਵੱਡੀ ਗੱਲ ਆ ਵੀ ਬੱਚੇ ਡਿਸਿਪਲਿਨ 'ਚ ਬੈਠਣ, ਅਤੇ ਉਹਦੇ ਲਈ ਵੀ ਬਹੁਤ ਮਿਹਨਤ ਹੋਈ ਪਹਿਲਾਂ ਵੀ ਬੱਚੇ ਡਿਸਿਪਲਿਨ 'ਚ ਰਹਿਣ, ਕਮਾਂਡ ਲੈਣ ਸਿੱਖਣ। ਪਹਿਲਾਂ ਤਾਂ ਕਮਾਂਡ ਵੀ ਨਹੀਂ ਸੀ ਲੈ ਪਾਉਂਦੇ, ਬੱਚਿਆਂ ਨੂੰ ਪਤਾ ਨਹੀਂ ਸੀ ਲੱਗਦਾ ਵੀ ਐਕਟੀਵਿਟੀ ਕੀ ਕਰਨੀ ਹੈ। ਜਦੋਂ ਕਹਿੰਦੇ ਸੀ ਕੁਛ, ਉਹਨਾਂ ਨੂੰ ਸਮਝ ਹੀ ਨਹੀਂ ਸੀ ਆਉਂਦੀ, ਹੈ ਨਾ। ਹੁਣ ਇਹੋ ਜਿਹੀਆਂ ਛੋਟੀ ਛੋਟੀਆਂ ਪਜ਼ਲ ਦੇ ਕੇ ਉਹਨਾਂ ਨੂੰ, ਉਹਨਾਂ ਦੇ ਬ੍ਰੇਨ ਨੂੰ ਐਕਟਿਵ ਕੀਤਾ ਜਾਂਦਾ ਪਹਿਲਾਂ, ਫਿਰ ਉਹਦੇ ਐਕਸਟਰੀਮ ਲੈਵਲ 'ਤੇ ਵਧਾਈ ਜਾਂਦੇ ਆ, ਉਸ ਚੀਜ਼ ਨੂੰ ਵਧਾਈ ਜਾਂਦੇ ਨੇ ਟੀਚਰ, ਅਤੇ ਤਾਂ ਜੋ ਇਹਨਾਂ ਬੱਚਿਆਂ ਦਾ ਦਿਮਾਗ ਹੈ ਜਿਹੜਾ ਫੋਕਸ ਕਰੇ
Who checks your teeth?
ਅਤੇ ਇਹ ਬੱਚੇ ਆਪਣਾ ਇੰਡੀਪੈਂਡੈਂਟ ਹੋ ਸਕਣ।
ਬੋਲੋ, ਤੁਹਾਡੇ ਜਿਹੜੇ ਦੰਦਾਂ ਦਾ ਚੈੱਕਅਪ ਕਿਹੜਾ ਡਾਕਟਰ ਕਰਦਾ ਹੈ? ਅਹ ਸ਼ਿਵਾਨੀ, ਬੋਲੋ।
ਬੋਲੋ।
दांतों का चेकअप कौन कौन सा डॉक्टर करता है?
कौन सा डॉक्टर करता है? हाँ, कौन सा डॉक्टर करता है?
कौन सा डॉक्टर करता है, पता नहीं।
बताओ, दिखाओ कौन सा है।
ਦਿਖਾਓ ਦਿਖਾਓ।
अच्छा, दिखाना।
हाँ, देखो कौन सा है।
डेंटिस्ट है, डेंटिस्ट।
हाँ, डेंटिस्ट। Who performs magic? Sunita, ਆਪਾਂ ਨੂੰ ਜਾਦੂ ਕੌਣ ਦਿਖਾਉਂਦਾ ਹੈ?
ਜਾਦੂਗਰ।
Okay. Who repairs car and truck?
हाँ जी, नमस्ते।
ਜਦੋਂ ਕਾਰਾਂ ਤੇ ਟਰੱਕ ਮਤਲਬ ਖਰਾਬ ਹੁੰਦੇ, ਉਹਨਾਂ ਨੂੰ ਰਿਪੇਅਰ ਕੌਣ ਕਰਦਾ ਹੈ? ਕੌਣ ਕਰਦਾ ਸ਼ਿਵਾਨੀ, ਬੋਲੋ।
कारों की ट्रक रिपेयर कौन करता है?
ਹਾਂ, ਬੋਲੋ।
कौन करता है?
ਮਕੈਨਿਕ।
Mechanic, mechanic.
Mechanic.
ਅੱਛਾ, Who puts out fires? ਬਾਹਰ ਅਹ, ਕੋਈ ਅੱਗ ਲੱਗਦੀ ਕਿਸੇ ਬਿਲਡਿੰਗ 'ਚ, ਅੱਗ ਬੁਝਾਉਣ ਕੌਣ ਆਉਂਦਾ ਹੈ?
Fireman.
Fireman.
ਹਾਂ। ਅੱਛਾ, ਜਦੋਂ ਅਸੀਂ ਹਸਪਤਾਲ ਵਿੱਚ ਬਿਮਾਰ ਹੁੰਦੇ ਆ, ਸਾਡੀ ਦੇਖਭਾਲ ਉੱਥੇ ਬੈੱਡ ਤੇ ਕੌਣ ਕਰਦਾ ਹੈ?
Nurse.
ਕੌਣ ਕਰਦਾ Shivani?
Nurse, nurse.
Nurse.
Okay. Who cuts man's hair? ਬੰਦਿਆਂ ਦੇ ਅਹ, ਵਾਲ ਕੌਣ ਕੱਟਦਾ ਹੈ?
ਨਾਈ।
बंदे के पास
ਨਾਈਸ।
ਬਾਰਬਰ ਬੋਲਣਾ, ਓਕੇ, ਬਾਰਬਰ।
नहीं नहीं ਬਾਰਬਰ।
ਫਾਰਮਰ।
ਓਕੇ, ਲੱਕੜ ਦੀਆਂ ਕੁਰਸੀਆਂ, ਲੱਕੜ ਦੀਆਂ ਬਾਰੀਆਂ, ਲੱਕੜ ਦੇ ਦਰਵਾਜ਼ੇ ਕੌਣ ਬਣਾਉਂਦਾ ਹੈ?
ਪੇਂਟਰ।
ਕਿਹੜਾ?
ਪੇਂਟਰ।
ਨਹੀਂ, ਪੇਂਟਰ ਨਹੀਂ ਬੋਲਣਾ। ਕਿਹੜਾ ਹੁੰਦਾ?
Painter.
Carpenter.
Carpenter.
ਕੀ ਹੁੰਦਾ?
Carpenter.
Okay, ਜਦੋਂ ਅਸੀਂ ਬਿਮਾਰ ਹੁੰਦੇ ਆ, ਸਾਡਾ ਇਲਾਜ ਕੌਣ ਕਰਦਾ ਹੈ?
ਡਾਕਟਰ।
Doctor.
ਕੌਣ ਕਰਦਾ ਹੈ?
Doctor.
Doctor.
Okay. Who fixes and repairs water pipes? ਜਦੋਂ ਮਤਲਬ ਕੋਈ ਪਾਣੀ ਦਾ ਕੰਮ ਹੁੰਦਾ ਹੈ, ਵਾਟਰ ਪਾਈਪ, ਜਦੋਂ ਪਾਣੀ ਪਾਈਪ ਕੋਈ ਲੀਕੇਜ ਹੋ ਜਾਂਦੀ ਹੈ, ਉਹਨਾਂ ਨੂੰ ਠੀਕ ਕੌਣ ਕਰ ਲੈਂਦਾ?
हाँ,
Plumber.
Plumber, plumber.
Okay. Who bakes bread? Bread ਕੌਣ ਬਣਾਉਂਦਾ ਹੈ?
Baker, baker.
Baker.
ਇਸ ਤਰ੍ਹਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ, ਬੱਚਿਆਂ ਨੂੰ ਸਮਝਾਈਆਂ ਜਾਂਦੀਆਂ।
ਬਿਜਲੀ ਦਾ ਕੰਮ ਕੌਣ ਕਰਦਾ ਹੈ?
ਇਹ ਸਪੀਚ ਥੈਰੇਪੀ ਰੂਮ ਆ, ਬੋਲਣਾ ਬੱਚਿਆਂ ਨੂੰ ਸਿਖਾਇਆ ਜਾਂਦਾ ਇੱਧਰ। ਤੇ ਇਸ ਪਾਸੇ ਅਕੈਡਮਿਕ ਰੂਮ ਆ, ਇੱਥੇ ਲਰਨਿੰਗ ਕਰਾਈ ਜਾਂਦੀ ਆ। ਇੱਥੇ ਵੀ ਗੁਰਦੀਪ ਕੌਰ ਭੈਣ ਜੀ ਨੇ। ਸਤਿ ਸ਼੍ਰੀ ਅਕਾਲ ਭੈਣ ਜੀ। ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਚੀਜ਼ਾਂ ਬਣਾਉਣੀਆਂ ਸਿਖਾਈਆਂ ਜਾਂਦੀਆਂ, ਬੱਚਿਆਂ ਦੀਆਂ Activities.
ਜਲਦੀ ਛੇਤੀ ਕੈਟ ਰੈਡੀ, ਕੈਟ ਰੈਡੀ।
ਲੈ ਕੇ ਨਹੀਂ ਜਾਣਾ ਫਿਰ ਨਾਲ,
ਚਲੋ ਲਿਖੋ ਜਲਦੀ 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 ਜਲਦੀ।
ਆਉਂਦਾ ਹੀ ਨਹੀਂ ਇਹਨੂੰ ਤਾਂ, ਆਉਂਦਾ ਹੀ ਨਹੀਂ, ਨਹੀਂ ਆਉਂਦਾ।
ਆਉਂਦਾ ਹੈ। ਚਲੋ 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 ਚਲੋ। ਰਾਜੂ ਮੇਰਾ ਸੋਹਣਾ ਪੁੱਤ, ਜਲਦੀ ਜਲਦੀ।
ਪਹਿਲਾਂ ਆਹ ਕਰਕੇ ਦਿਖਾ।
ਪਹਿਲਾਂ ਆਹ ਕਰਕੇ ਦਿਖਾ। ਇਹ ਕੀ ਹੈ? ਲਿਖੋ ਜਲਦੀ, ਲਿਖੋ ਜਲਦੀ।
C for cat.
ਹਾਂ, ਲਿਖੋ ਜੀ, ਉਹ ਲਿਖੋ ਜਲਦੀ। ਹਾਂ ਹਾਂ, ਗੁੱਡ ਗੁੱਡ ਮੇਰਾ ਬੱਚਾ, ਗੁੱਡ। ਹਾਂ ਗੁੱਡ, ਚਲੋ। ਹਾਂ ਕਿਆ? ਹਾਂ ਚਲੋ ਅੱਗੇ। ਆ ਕੀ ਹੈ? ਲਿਖੋ ਲਿਖੋ ਫਿਰ।
Bat ball.
ਹਾਂ ਅੱਗੇ ਅੱਗੇ ਚਲੋ।
ਜਿਹੜੇ ਅੱਖਰ ਰਾਜੂ ਪਾ ਰਿਹਾ ਨਾ ਜੀ, ਉਹ ਬਹੁਤ ਮਾਇਨੇ ਰੱਖਦੇ ਆ, ਕਿਉਂਕਿ ਕਦੇ ਬੱਚਾ ਨੇ ਸਕੂਲ
ਲਓ ਅੱਗੇ।
ਬਰਗਰ
ਗਿਆ ਹੀ ਨਹੀਂ ਸੀਗਾ ਕਦੇ, ਤੇ
ਚੱਲ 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 ਚੱਲ।
ਕੰਗ ਘਰ।
ਹਾਂ ਲਿਖੋ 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 ਲਿਖੋ, ਚਲੋ ਜਲਦੀ।
ਸਿਰ 'ਚ ਕੀੜੇ ਪਏ ਹੋਏ ਸੀ ਰਾਜੂ ਦੇ ਜਦੋਂ ਸਾਡੇ ਕੋਲ ਆਇਆ ਸੀ। ਮਾਂ ਬਾਪ ਦੀ ਮੌਤ ਹੋ ਗਈ।
ਹਾਂ ਚਲੋ ਜੀ ਅੱਗੇ ਅੱਗੇ ਬੇਟਾ ਅੱਗੇ।
ਅੱਜ ਇਹ ਬੱਚੇ ਅੰਗਰੇਜ਼ੀ ਦੀ ਏ ਵੀ ਲਿਖ ਰਹੇ ਆ ਨਾ, ਸਾਡੇ ਲਈ ਬਹੁਤ ਮਾਇਨੇ ਰੱਖਦੀ।
ਹਾਂ ਸਟਾਪ।
ਉਹ ਕੈਟ ਬੈਟ ਬਿਨਾਂ ਦੇਖੇ ਤੋਂ ਦਿਮਾਗ ਨਾਲ ਲਿਖ ਰਿਹਾ, ਸਿਰਫ ਫੋਟੋ ਦੇਖ ਕੇ।
ਹਾਂ ਚਲੋ ਅੱਗੇ ਪੁੱਤਰ, ਅੱਗੇ ਚਲੋ ਅੱਗੇ।
Phantom.
ਹਾਂ ਲਿਖ ਦੋ ਲਿਖ ਦੋ, ਮੈਂ ਨਹੀਂ ਥੋੜੀ ਪੁੱਛਿਆ ਤੁਹਾਨੂੰ ਕੀ ਹੈ। ਹਾਂ ਅੱਗੇ ਚਲੋ।
ਦੇਖੋ ਪੂਰਾ ਮੈਂ ਲਿਖਤਾ ਕੈਟ,
ਚਲੋ ਜੀ ਅੱਗੇ।
ਬੈਟ, ਹੈਟ,
ਹਾਂਜੀ ਅੱਗੇ ਚਲੋ। ਹਾਂਜੀ ਅੱਗੇ।
hat, ਮੈਟ।
ਚਲੋ ਜੀ ਅੱਗੇ। ਆ ਕੀ ਹੈ? ਲਿਖੋ ਜਲਦੀ।
ਮਨੋਜ ਨੂੰ ਕਿਸੇ ਨੇ ਆਪਣੇ ਘਰੇ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ, ਬੱਚੇ ਨੂੰ, ਛੋਟੇ ਜਿਹੇ ਨੂੰ ਲੈ ਆਏ ਸੀ ਵਿਚਾਰੇ ਨੂੰ।
ਹਾਂ ਲਿਖੋ।
ਅਸ਼ੀਸ਼ ਦੇ ਵੀ ਪਤਾ ਨਹੀਂ ਲੱਗਿਆ ਅਜੇ ਤੱਕ ਮੰਮੀ ਪਾਪਾ ਕੌਣ ਨੇ।
ਹਾਂ ਠੀਕ ਹੈ। ਲਿਖੋ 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 ਲਿਖੋ।
ਰੋਸ਼ਨੀ ਸਾਡੀ ਪੜ੍ਹਨ ਲੱਗ ਗਈ ਆ ਹੁਣ।
ਪ
ਰੋਸ਼ਨੀ ਵੀ ਸਾਡੀ ਸਟੂਡੈਂਟ ਆ, ਬਹੁਤ ਸਿਆਣੀ, ਸੁਪਨਿਆਂ ਦੇ ਘਰ ਦੀ ਧੀ ਰਾਣੀ।
ਪ ਪ। ਹਮ।
ਤੇ ਇਸ ਤਰ੍ਹਾਂ ਇਹ supneya da ghar ਵਿੱਚ ਹਰ ਰੋਜ਼ ਸਾਡੇ ਜਿਹੜੇ ਬੱਚੇ ਨੇ ਸਕੂਲ ਦੇ ਵਿੱਚ ਪੜ੍ਹਦੇ ਨੇ, ਜਿਵੇਂ ਇੱਥੇ ਲਿਖਿਆ ਸੇ save water save life, no water no life। ਐਸੀਆਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਅਸੀਂ ਬੱਚਿਆਂ ਨੂੰ ਜੋੜਦੇ ਹਾਂ। ਹੌਲੀ ਹੌਲੀ ਚਾਹੁੰਦੇ ਹਾਂ ਅਸੀਂ ਵੀ ਇਹ ਬੱਚੇ ਸਾਡੇ ਕੋਲ ਜਿਵੇਂ ਜਿਵੇਂ ਆਈ ਜਾਂਦੇ ਨੇ, Special ਚਾਈਲਡ ਵਧੀ ਜਾ ਰਹੀ ਹੈ ਤਾਦਾਦ ਸਾਡੇ ਕੋਲੇ ਪਰਿਵਾਰ ਦੇ ਵਿੱਚ, ਹੈ ਨਾ। ਸਾਡਾ ਹੁਣ ਸੁਪਨਾ ਵਾ ਵੀ ਜਿਹੜੇ ਘਰਾਂ ਦੇ ਵਿੱਚ ਬੱਚੇ ਆ ਨਾ ਇਸ ਤਰ੍ਹਾਂ ਦੇ Special ਚਾਈਲਡ, ਉਹਨਾਂ ਦੀ ਬਹੁਤ ਦੁਰਦਸ਼ਾ ਹੁੰਦੀ ਹੈ ਘਰਾਂ 'ਚ, ਬਹੁਤ ਜ਼ਿਆਦਾ। ਬਾਹਲੇ ਥਾਵਾਂ 'ਤੇ ਤਾਂ ਮਤਲਬ ਉਹਨਾਂ ਨੂੰ ਬਸ ਇੱਦਾਂ ਹੀ ਘਰ ਦੇ ਵਿੱਚ ਰੋਟੀ ਦੇ ਵਾਸਤੇ ਰੱਖ ਦਿੱਤਾ ਜਾਂਦਾ ਵੀ ਰੋਟੀ ਦੇਤੀ ਬਸ। ਅਤੇ ਪਰ ਸਾਡੀ ਇਹ ਕੋਸ਼ਿਸ਼ ਆ, ਸਾਡਾ ਇਹ ਸੁਪਨਾ ਵਾ ਵੀ ਇੱਕ ਦਿਨ ਇੱਥੇ supneya da ghar ਵਿੱਚ ਵੱਡਾ ਸਕੂਲ ਬਣੇ Special ਚਾਈਲਡਸ ਦਾ, ਜਿੱਥੇ ਪੰਜ ਸੌ ਹਜ਼ਾਰ ਬੱਚਾ ਸਕੂਲ ਪੜ੍ਹਨ ਆਵੇ। ਆਲੇ ਦੁਆਲੇ ਇਲਾਕੇ 'ਚੋਂ ਵੀ ਅਸੀਂ ਬੱਚਿਆਂ ਨੂੰ ਲੈ ਕੇ ਆਈਏ, ਘਰਾਂ ਤੋਂ ਸਵੇਰੇ ਲਿਆਈਏ, ਸ਼ਾਮ ਨੂੰ ਛੱਡ ਆਈਏ। ਔਰ ਜਿਹੜੇ ਬੱਚਿਆਂ ਨੂੰ ਮਾਂ-ਬਾਪ ਨਹੀਂ ਸਾਂਭ ਸਕਦੇ, ਉਹਨਾਂ ਨੂੰ ਅਸੀਂ ਇੱਥੇ ਰੱਖੀਏ, ਹੋਸਟਲ ਬਣਾ ਦਈਏ, ਬੱਚੇ ਇੱਥੇ ਹੋਸਟਲ ਦੇ ਵਿੱਚ ਰਹਿਣ। ਇੱਥੇ ਉਹਨਾਂ ਨੂੰ ਖਾਣ ਪੀਣ ਦਾ ਪ੍ਰੋਪਰ ਸਾਰੇ ਕਾਹੇ ਦਾ ਇੰਤਜ਼ਾਮ ਕੀਤਾ ਜਾਵੇ। ਵੀ ਉਹ ਬੱਚੇ ਜਿਹੜੇ ਘਰਾਂ 'ਚ ਬੇਕਾਰ ਇੱਕ ਵਸਤੂ ਵਾਂਗ ਰੱਖ ਦਿੱਤੇ ਗਏ ਆ, ਸੁੱਟ ਦਿੱਤੇ ਗਏ ਆ, ਛੱਡ ਦਿੱਤੇ ਗਏ ਨੇ, ਉਹਨਾਂ ਬੱਚਿਆਂ ਦੇ ਵਿੱਚ ਵੀ ਜਿਹੜੀ ਸਕਿੱਲ ਆ ਉਹਨੂੰ ਲੱਭ ਕੇ ਉਹਨਾਂ ਨੂੰ ਤਰਾਸ਼ਿਆ ਜਾਵੇ ਅਤੇ ਉਹ ਬੱਚਿਆਂ ਨੂੰ ਵੀ ਉਹ ਕੋਈ ਮਿਊਜ਼ਿਕ ਦੇ ਵਿੱਚ, ਕੋਈ ਬੱਚਾ ਪੇਂਟਿੰਗ ਦੇ ਵਿੱਚ, ਕੋਈ ਬੱਚਾ ਅਲੱਗ-ਅਲੱਗ ਤਰ੍ਹਾਂ ਦੀਆਂ ਕੈਟਾਗਰੀਜ਼ ਦੇ ਵਿੱਚ ਜਿੱਥੇ ਵੀ ਬੱਚਾ ਜਾ ਸਕਦਾ, ਉਹਨਾਂ ਨੂੰ ਉਸ ਤਰੀਕੇ ਨਾਲ ਉਹਨਾਂ ਅਲੱਗ-ਅਲੱਗ ਕੰਮਾਂ ਨਾਲ ਜੋੜਿਆ ਜਾਵੇ, ਤਾਂ ਜੋ ਬੱਚੇ ਪੜ੍ਹ ਲਿਖ ਕੇ ਜਾਂ ਕੰਮਕਾਰ ਸਿੱਖ ਕੇ ਕੋਈ ਆਪਣੇ ਪੈਰਾਂ ਸਿਰ ਹੋ ਸਕਣ, ਆਪਣੇ ਯੋਗ ਹੋ ਸਕਣ, ਆਪਣੀ ਆਉਣ ਵਾਲੀ ਜ਼ਿੰਦਗੀ ਹੈ ਜਿਹੜੀ ਉਹ ਆਪਣੇ ਬਲਬੂਤੇ 'ਤੇ ਇੰਡੀਪੈਂਡੈਂਟ ਹੋ ਕੇ ਬਤੀਤ ਕਰ ਸਕਣ। ਇਹ ਸਾਡੇ ਸੁਪਨਿਆਂ ਦਾ Special ਬੱਚਿਆਂ ਦਾ ਸਕੂਲ। waheguru ਜੀ ਕਾ ਖਾਲਸਾ, waheguru.